ਜਿਹੜਾ ਚੁਪਹਿਰਾ ਵਾ, ਇਹਨੂੰ ਜੇ ਸਹੀ ਤਰੀਕੇ ਨਾਲ ਵਰਤਿਆ ਜਾਵੇ, ਗੁਰਬਾਣੀ ਜੋ ਜਿਸ ਤਰ੍ਹਾਂ ਆਪਾਂ ਮਤਲਬ ਗੁਰਬਾਣੀ ਨੂੰ ਸਮਝ ਲਈਏ, ਫਿਰ ਤੇ ਬਹੁਤ ਵਧੀਆ ਗੱਲ ਹੈ।
ਹੂੰ ਕੁਝ ਲੋਕ ਵਿਦਵਾਨਾਂ ਜਿਹੜਾ ਕਹਿਣਾ, ਵਿਦਵਾਨਾਂ ਦਾ ਕਹਿਣਾ ਕਿ ਇਹ ਬਿਲਕੁਲ ਮਨਮਤ ਹੈ, ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼?
ਹਾਂਜੀ, ਜਿਹੜੇ ਬੰਦੇ ਚੁਪਹਿਰਾ ਕਰਾ ਰਹੇ ਨੇ, ਜੇ ਉਹਨਾਂ ਦੀ ਭਾਵਨਾ ਅੱਛੀ ਹੈ, ਮਤਲਬ ਕੋਈ ਉਹਨਾਂ 'ਚ ਕਪਟ ਨਹੀਂ, ਫਿਰ ਤੇ ਬਹੁਤ ਵਧੀਆ ਗੱਲ ਹੈ।
ਹੂੰ ਇੱਕ ਕਹਿੰਦਾ ਨਹੀਂ ਚੁਪਹਿਰਾ ਨਹੀਂ ਕੱਟਣਾ ਚਾਹੀਦਾ, ਦੂਜਾ ਕਹਿੰਦਾ ਸਾਡਾ ਅੰਮ੍ਰਿਤ ਵੇਲਾ ਖਾ ਲੈਣਾ ਇਹਨਾਂ ਚੁਪਹਿਰੇ ਦੇ ਨਾਂ ਤੇ, ਹੈਨਾ। ਕੋਈ ਕਹਿੰਦਾ ਪ੍ਰਭਾਤ ਫੇਰੀਆਂ ਨਹੀਂ ਜਾਣਾ ਚਾਹੀਦਾ, ਦੂਜਾ ਕਹਿੰਦਾ ਪਕੌੜੇ ਨਾ ਵੰਡੋ ਤੇ ਪ੍ਰਭਾਤ ਫੇਰੀਆਂ ਆਪੇ ਬੰਦ ਹੋ ਜਾਣੀਆਂ। ਦੱਸੋ ਇਹ ਗੱਲਾਂ ਜਾਇਜ਼ ਹੈਗੀਆਂ ਨੇ ਪੰਥ ਦੇ ਵਿੱਚ?
ਵੇਖੋ ਜੀ, ਜੇ ਤੇ ਆਪਾਂ ਪਹਿਲਾਂ ਗੱਲ ਕੀਤੀ ਵੀ ਜੇ ਤੇ ਮਕਸਦ ਸਾਡਾ ਰਾਮ ਨਾਮ ਲੈਣ ਦਾ ਵਾ, ਪਰਮੇਸ਼ਰ ਦਾ ਨਾਮ ਲੈਣ, ਜੇ ਤੇ ਜੇ ਨਾਮ ਮਿਲਦਾ ਫਿਰ ਤੇ ਠੀਕ ਆ।
ਹਾਂ ਹਾਂ ਠੀਕ ਹੈ।
ਜੇ ਇਹਨਾਂ ਚੀਜ਼ਾਂ ਨਾਲ, ਇਹਨਾਂ ਕਰਮਾਂ ਨਾਲ ਪਰਮੇਸ਼ਰ ਦਾ ਨਾਮ ਨਹੀਂ ਸਾਨੂੰ ਹਾਸਲ ਹੋ ਰਿਹਾ, ਸਾਡੇ ਜੀਵਨ ਦੇ ਵਿੱਚ ਚੰਗੇ ਗੁਣ ਨਹੀਂ ਆ ਰਹੇ, ਤੇ ਫਿਰ ਇਹਨਾਂ ਚੀਜ਼ਾਂ ਦਾ ਮੈਂ ਸਮਝਦਾ ਵੀ ਜਿਵੇਂ ਮਹਾਰਾਜ ਨੇ ਆਖਿਆ ਸਭ ਫੋਕਟ ਨਿਸ਼ਚੋ ਕਰਮਾਂ।
ਹੂੰ ਹੂੰ ਬਿਲਕੁਲ,
ਇੰਨਾ ਇਕੱਠ ਕਰਨਾ ਵੇਖੋ ਕਿੱਡੀ ਮਾਸਟਰ ਮਾਈਂਡ ਦੀ ਖੇਡ ਆ, ਬਹੁਤ ਔਖਾ ਹੈ ਇੰਨਾ ਇਕੱਠ ਕਰਨਾ ਸੰਗਤ ਦਾ।
ਬਹੁਤ ਵਧੀਆ ਗੱਲ। ਹੂੰ ਹੂੰ
ਫਿਰ ਉਹ ਗੁਰਬਾਣੀ ਪੜ੍ਹ ਰਹੇ ਆ, ਇਹ ਵੀ ਬੜੀ ਵਧੀਆ ਗੱਲ ਆ, ਹਨਾ ਜੀ।
ਹੂੰ ਵਧੀਆ ਗੱਲ ਆ। ਹੂੰ
ਗੁਰਬਾਣੀ ਤੇ ਲਾਉਣੀ ਸੰਗਤ ਵੇਖੋ ਕਿੱਡੀ, ਜਿਹੜਾ ਜਿਹੜਾ ਵੀ ਇਨਸਾਨ ਨੇ ਇਹ ਕੰਮ ਚਲਾਇਆ ਵਾ, ਉਹ ਕਿੱਡਾ ਬੰਦਾ ਮਾਸਟਰ ਮਾਈਂਡ ਆ, ਮਤਲਬ ਕਹਿ ਸਕਦੇ ਆ ਆਪਾਂ।
ਬਿਲਕੁਲ ਬਿਲਕੁਲ
ਪਰ ਹੁਣ ਇਹ ਸ਼ਰਤ ਇਹ ਆ ਵੀ ਨਾਲ ਗੁਰਬਾਣੀ ਸਮਝਾਈ ਵੀ ਜਾਵੇ, ਕੱਲਾ ਪੜ੍ਹਾਇਆ ਹੀ ਨਾ ਜਾਵੇ, ਨਾਲ ਸਮਝਾਇਆ ਵੀ ਜਾਵੇ।
ਜੀ। ਹੂੰ
ਤੁਸੀਂ ਵੇਖਦੇ ਆਪਾਂ ਜਾਂਦੇ ਆ ਸ਼ਹੀਦੀ ਦਿਹਾੜਿਆਂ ਤੇ, ਉੱਥੇ ਰਾਹ ਦੇ ਵਿੱਚ ਲੋਕ ਆ ਕੇ ਕੀ ਕਰੀ ਜਾਂਦੇ, ਉੱਥੇ ਬੜੇ ਲੰਗਰ ਸੀ, ਪਕੌੜਿਆਂ ਦਾ ਲੰਗਰ, ਜਲੇਬਾਂ ਦਾ ਲੰਗਰ।
ਹਾਂ ਹੂੰ
ਤੁਸੀਂ ਲੰਗਰ ਖਾਣ ਗਏ ਉੱਥੇ?
ਬਿਲਕੁਲ
ਲੰਗਰਾਂ ਦੀ ਗੱਲ ਕਰਦੇ।
ਸਹੀ ਹੈ।
ਗੁਰੂ ਸਾਹਿਬ ਸਾਡੇ ਤੋਂ ਆਪਣਾ ਪਰਿਵਾਰ ਵਾਰ ਗਏ, ਅਸੀਂ ਪਕੌੜਿਆਂ ਜਲੇਬਾਂ ਜੀ ਬਦਾਮਾਂ ਦੇ ਦੁੱਧ ਪੀਣ 'ਚ ਹੀ ਉਲਝ ਗਏ।
ਹਾਂ
ਉੱਥੇ ਜਾਣਾ ਖੰਡੇ ਦੀ ਪਹੁਲ ਲੈਣ ਸੀ, ਪਰ ਅੱਜ ਲੋਕ ਵੇਖੋ ਕੀ ਕਰਦੇ ਆ, ਉੱਥੋਂ ਜਾਂ ਤੇ ਭਕਾਨੇ ਲੈ ਆਉਂਦੇ ਆ, ਜਾਂ ਉੱਚੇ ਪਹਾੜਾਂ ਤੇ ਫੋਟੋਆਂ ਲਵਾ ਆਉਂਦੇ ਆ, ਤੇ ਜਾਂ ਆਪਣਾ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾ ਕੇ, ਬੂਫਰ ਲਾ ਕੇ, ਫੁਕਰਪੁਣਾ ਕਰਕੇ ਵੇਖੋ ਲੋਕ ਕੀ ਕਰ ਰਹੇ, ਮਜ਼ਾਕ ਬਣਾ ਰਹੇ ਆ।
ਸਹੀ ਗੱਲ। ਆਹ ਬਿਲਕੁਲ ਸਹੀ ਹੈ। ਹੂੰ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ Surkhab Tv ਨਾਲ, ਮੈਂ ਹਾਂ ਗੁਰਦਿਆਲ ਸਿੰਘ। ਤੇ ਹਮੇਸ਼ਾ ਹੀ ਆਪਾਂ ਸਿੱਖ ਕੌਮ ਦੇ ਵਿੱਚ ਜਦੋਂ ਵੀ ਕੋਈ ਵਿਵਾਦ ਉੱਠਦਾ ਹੈ ਤੇ ਹਰ ਵਿਵਾਦ ਤੇ ਕੋਸ਼ਿਸ਼ ਕਰੀਦੀ ਹੈ ਕਿ ਸੰਗਤਾਂ ਦੇ ਰੂਬਰੂ ਹੋ ਕੇ ਗੁਰਬਾਣੀ ਮੁਤਾਬਕ ਉਸ ਚੀਜ਼ ਨੂੰ ਸਮਝਿਆ ਜਾਵੇ ਜਿਸ ਚੀਜ਼ ਤੇ ਵਿਵਾਦ ਉੱਠਦਾ ਹੈ। ਤੇ ਅੱਜ ਦੀ ਆਪਣਾ ਵਿਸ਼ਾ ਰਹੇਗਾ ਕਿ ਪਿਛਲੇ ਦਿਨੀ ਚੁਪਹਿਰੇ ਨੂੰ ਲੈ ਕੇ ਕੁਝ ਵਿਦਵਾਨ ਸਾਡੇ ਜਿਹੜੇ ਆ ਉਹ ਚੁਪਹਿਰੇ ਦੇ ਵਿਰੁੱਧ ਬੋਲ ਰਹੇ ਨੇ। ਪਿਛਲੇ ਦਿਨੀ ਸੰਗਤਾਂ ਵੱਲੋਂ ਜੋ ਚੁਪਹਿਰਾ ਕੱਟਿਆ ਜਾ ਰਿਹਾ ਸ਼ਹੀਦਾਂ ਸਿੰਘਾਂ ਦੇ ਦਰਬਾਰ ਤੇ, ਤੇ ਕੁਝ ਲੋਕ ਇਸ ਦੇ ਹੱਕ ਵਿੱਚ ਵੀ ਨਿਤਰੇ ਨੇ। ਇਸ ਵੇਲੇ ਮੇਰੇ ਨਾਲ ਸਿੱਖ ਪ੍ਰਚਾਰਕ ਵੀਰ ਹਰਦਿਆਲ ਸਿੰਘ ਜੀ ਮੌਜੂਦ ਨੇ। ਆਪਾਂ ਕਰਦੇ ਹਾਂ ਗੱਲਬਾਤ ਤੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਗੁਰਬਾਣੀ ਕੀ ਇਸ ਚੀਜ਼ ਦੀ ਇਜਾਜ਼ਤ ਦਿੰਦੀ ਹੈ, ਕਿ ਗੁਰਬਾਣੀ ਮੁਤਾਬਕ ਇਹ ਚੀਜ਼ਾਂ ਕਰਨੀਆਂ ਸਹੀ ਹਨ ਜਾਂ ਗਲਤ ਹੈ, ਕਿਉਂਕਿ ਆਪਾਂ ਗੁਰਬਾਣੀ ਤੋਂ ਉੱਪਰ ਹੋਰ ਕਿਸੇ ਨੂੰ ਨਹੀਂ ਸੁਣਨਾ। ਆਪਾਂ ਪ੍ਰਚਾਰਕਾਂ ਦੀ ਨਹੀਂ ਸੁਣਨੀ, ਆਪਾਂ ਗੁਰਬਾਣੀ ਨੂੰ ਸਮਝਣਾ ਕਿ ਗੁਰਬਾਣੀ ਇਸ ਚੀਜ਼ ਨੂੰ ਕੀ ਮੰਨਦੀ ਹੈ। ਆਓ ਪਾਉਣੇ ਫਤਿਹ ਸਾਂਝ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆਪਾਂ ਚੁਪਹਿਰੇ ਤੋਂ ਸ਼ੁਰੂ ਕਰੀਏ। ਕੁਝ ਹੱਕ 'ਚ ਨਿਤਰੇ ਨੇ, ਕੁਝ ਵਿਰੋਧ 'ਚ ਨਿਤਰੇ ਨੇ।
ਹਾਂਜੀ, ਹੂੰ
ਕੀ ਲੱਗਦਾ ਤੁਹਾਨੂੰ ਗੁਰਬਾਣੀ ਇਸ ਚੀਜ਼ ਤੇ ਕੀ ਬੋਲਦੀ ਹੈ?
ਵੇਖੋ ਜੀ, ਜਿਹੜਾ ਚੁਪਹਿਰਾ ਸ਼ਬਦ ਆ, ਜੇ ਆਪਾਂ ਇਤਿਹਾਸ ਵਾਚਦੇ ਆ ਪੁਰਾਣਾ ਜਾਂ ਗੁਰਬਾਣੀ ਵਾਚਦੇ ਆ, ਤੇ ਉੱਥੇ ਆਪਾਂ ਨੂੰ ਇਹ ਸ਼ਬਦ ਨਹੀਂ ਮਿਲਦਾ।
ਹੂੰ।
ਪਰ ਉੱਥੇ ਸਾਡੀ ਮਰਿਆਦਾ ਦੇ ਵਿੱਚ ਇਹ ਵੀ ਆਖਿਆ ਗਿਆ ਹੈ ਕਿ ਜੇ ਇਕੱਠ ਨੂੰ ਗੁਰਮਤਿ ਦੇ ਵਿੱਚ ਪ੍ਰਚਾਰ ਲਈ ਆਪਾਂ ਵਰਤ ਸਕਦੇ ਹਾਂ, ਜੇ ਸੰਗਤ ਦਾ ਇਕੱਠ ਹੁੰਦਾ ਹੈ ਤੇ।
ਬਿਲਕੁਲ।
ਜੇ ਮੰਨ ਲਓ ਉਹਨਾਂ ਦੀ ਭਾਵਨਾ, ਜਿਹੜੇ ਬੰਦੇ ਚੁਪਹਿਰਾ ਕਰਾ ਰਹੇ ਨੇ, ਜੇ ਉਹਨਾਂ ਦੀ ਭਾਵਨਾ ਅੱਛੀ ਹੈ, ਮਤਲਬ ਕੋਈ ਉਹਨਾਂ 'ਚ ਕਪਟ ਨਹੀਂ, ਫਿਰ ਤੇ ਬਹੁਤ ਵਧੀਆ ਗੱਲ ਹੈ।
ਹੂੰ ਹੂੰ
ਵੀ ਜੇ ਉਹ ਗੁਰਬਾਣੀ ਸਮਝਾ ਰਹੇ ਆ ਲੋਕਾਂ ਨੂੰ, ਲੋਕਾਂ ਨੂੰ ਸਮਝ ਆ ਰਹੀ ਹੈ, ਗੁਰਬਾਣੀ ਨਾਲ ਜੀਵਨ ਉੱਚਾ ਹੋ ਰਿਹਾ ਹੈ, ਬੁਰਿਆਈਆਂ ਜੀਵਨ ਚੋਂ ਜਾ ਰਹੀਆਂ ਨੇ, ਫਿਰ ਤੇ ਬਹੁਤ ਵਧੀਆ ਗੱਲ ਹੈ।
ਜੀ, ਹੂੰ ਬਿਲਕੁਲ। ਹੂੰ
ਪਰ ਅਕਸਰ ਹੁੰਦਾ ਕੀ ਹੈ, ਕਈ ਵਾਰ ਇਹ ਕਿਸੇ ਆਪਾਂ ਲੁੱਟ ਦਾ ਸ਼ਿਕਾਰ ਹੋ ਜਾਂਦੇ ਆ, ਜਿਸ ਤਰ੍ਹਾਂ ਕਹਿ ਲਈਏ ਵੀ ਗਲਤ ਰਸਤੇ ਜੇ ਪੈ ਜਾਈਏ ਤੇ।
ਜੀ, ਹੂੰ
ਇਸ ਵਾਸਤੇ ਜਿਹੜਾ ਚੁਪਹਿਰਾ ਵਾ, ਇਹਨੂੰ ਜੇ ਸਹੀ ਤਰੀਕੇ ਨਾਲ ਵਰਤਿਆ ਜਾਵੇ, ਗੁਰਬਾਣੀ ਜੋ ਜਿਸ ਤਰ੍ਹਾਂ ਆਪਾਂ ਮਤਲਬ ਗੁਰਬਾਣੀ ਨੂੰ ਸਮਝ ਲਈਏ, ਫਿਰ ਤੇ ਬਹੁਤ ਵਧੀਆ ਗੱਲ ਹੈ, ਹਨਾ ਜੀ।
ਹੂੰ ਜੀ।
ਜੇ ਮੰਨ ਲਓ ਆਪਾਂ ਗੁਰਬਾਣੀ ਨੂੰ ਸਮਝਦੇ ਹਾਂ, ਉੱਥੇ ਗੁਰਬਾਣੀ ਦੇ ਜਿਹੜਾ ਉਪਦੇਸ਼ ਆ ਉਹ ਸਾਨੂੰ ਮਿਲਦਾ ਵਾ, ਫਿਰ ਤੇ ਬਹੁਤ ਇਹ ਚੰਗੀ ਗੱਲ ਹੈ।
ਹੂੰ ਹੂੰ ਗੁਰਮਤਿ ਤੇ ਜਿੱਥੋਂ ਵੀ ਮਿਲੇ ਉੱਥੋਂ ਲੈਣਾ ਚਾਹੀਦਾ, ਭਾਵੇਂ ਉਹ ਚੁਪਹਿਰੇ 'ਚ ਹੋਵੇ, ਭਾਵੇਂ ਉਹ ਅੰਮ੍ਰਿਤ ਵੇਲੇ 'ਚ ਹੋਵੇ, ਭਾਵੇਂ ਉਹ ਗੁਰਬਾਣੀ ਸੁਣਦਿਆਂ ਹੋਵੇ, ਹਨਾ।
ਹਾਂਜੀ ਹਾਂਜੀ
ਪਰ ਕੁਝ ਲੋਕ ਵਿਦਵਾਨਾਂ ਜਿਹੜਾ ਕਹਿਣਾ, ਵਿਦਵਾਨਾਂ ਦਾ ਕਹਿਣਾ ਕਿ ਇਹ ਬਿਲਕੁਲ ਮਨਮਤ ਹੈ।
ਹਾਂਜੀ।
ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼
ਮਨਮਤ ਜੀ, ਜਿਵੇਂ ਆਪਾਂ ਵੇਖ ਲਈਏ ਵੀ ਜਿਸ ਤਰ੍ਹਾਂ ਜੇ ਤੇ ਅਗਰ ਗੁਰਬਾਣੀ ਦਾ ਆਪਾਂ ਅੱਗੇ ਵੀ ਜ਼ਿਕਰ ਕੀਤੀ ਆ ਵੀ ਜੇ ਉਪਦੇਸ਼ ਨਹੀਂ ਦਿੱਤਾ ਜਾ ਰਿਹਾ, ਜਿਸ ਤਰ੍ਹਾਂ ਕਿਸੇ ਨੇ ਤੋਤੇ ਰੱਖੇ ਸੀ, ਉਹਨਾਂ ਨੂੰ ਸ਼ਿਕਾਇਆ ਸਿਖਾਇਆ ਗਿਆ ਸੀ ਵੀ ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਸੁੱਟੇਗਾ, ਪਰ ਫਸਣਾ ਨਹੀਂ।
ਨੂੰ? ਹੂੰ ਆਹ ਹੂੰ ਹੂੰ
ਉਹ ਤੋਤਿਆਂ ਨੇ ਸਿੱਖ ਲਿਆ, ਉਹ ਬੋਲਣ ਲੱਗ ਪਏ। ਪਰ ਇੱਕ ਦਿਨ ਸ਼ਿਕਾਰੀ ਆਇਆ, ਉਹਨੇ ਦਾਣੇ ਪਾਏ, ਜਾਲ ਸੁੱਟਿਆ, ਤੋਤੇ ਫਸ ਗਏ, ਉਹ ਮੋਢੇ ਤੇ ਚੁੱਕੀ ਜਾਵੇ।
ਜੀ, ਆਹ ਆਹ
ਉਹ ਵਿੱਚ ਪੜਦੇ ਜਾਣ, ਸ਼ਿਕਾਰੀ ਆਏਗਾ, ਦਾਣੇ ਪਾਏਗਾ, ਜਾਲ ਸੁੱਟੇਗਾ, ਫਸਣਾ ਨਹੀਂ, ਫਸ ਗਏ।
ਤੇ ਫਸ ਗਏ।
ਸੋ ਇਹਦਾ ਮਤਲਬ ਆ ਵੀ ਜਿਸ ਤਰ੍ਹਾਂ ਜਿਹੜਾ ਆਪਾਂ ਨੂੰ ਗੁਰੂ ਸਾਹਿਬ ਦੀ ਜਿਹੜੀ ਮੱਤ ਆ, ਉਹਦੇ ਵੱਲ ਆਪਾਂ ਨੂੰ ਜ਼ਿਆਦਾ ਧਿਆਨ ਦੇਣ ਦੀ ਲੋੜ ਆ।
ਹੂੰ
ਜੇ ਆਪਾਂ ਨੂੰ ਉੱਥੇ ਅਰਥ ਸਮਝਾਏ ਜਾ ਰਹੇ ਆ ਗੁਰਬਾਣੀ ਦੇ, ਕਿਉਂਕਿ ਮੰਨ ਲਓ ਵੀ ਸੰਗਤ ਦਾ ਤੇ ਕੋਈ ਕਸੂਰ ਨਹੀਂ ਆ, ਉਹ ਤੇ ਉੱਥੇ ਆਪਣਾ ਸਮਾਂ ਕੱਢ ਕੇ ਜਾ ਰਹੇ ਨੇ।
ਹੂੰ ਜੀ, ਹੂੰ
ਉਹਨਾਂ ਦਾ ਇਹਦੇ ਵਿੱਚ ਕੋਈ ਦੋਸ਼ ਨਹੀਂ ਗਾ।
ਬਿਲਕੁਲ।
ਅਗਰ ਉਹਨਾਂ ਨੂੰ ਗੁਰਬਾਣੀ ਗਿਆਨ ਸਮਝਾਇਆ ਜਾ ਰਿਹਾ ਹੈ, ਹੁਣ ਕਈਆਂ ਨੂੰ ਵੀਹ ਵੀਹ ਸਾਲ ਹੋ ਗਏ ਆ ਗੁਰਬਾਣੀ ਪੜ੍ਹਦਿਆਂ ਨੂੰ, ਪਰ ਜਦੋਂ ਉਹਨਾਂ ਨੂੰ ਕੋਈ ਗੁਰਬਾਣੀ ਦਾ ਅਰਥ ਪੁੱਛ ਲਈਏ, ਮੰਨ ਲਓ ਛੋਟੀ ਜੀ ਮੈਂ ਤੁਹਾਨੂੰ ਸ਼ੁਰੂ 'ਚ ਹੀ ਗੱਲ ਦੱਸਦਾ ਵੀ ਮੂਲ ਮੰਤਰ ਦੇ ਆਪਾਂ ਅਰਥ ਪੁੱਛ ਲਈਏ ਵੀ ਕੀ ਹੈ ਦੱਸੋ ਸਾਨੂੰ, ਤੇ ਉਹ ਅੱਗੋਂ ਸਿਰ ਫੇਰ ਜਾਂਦੇ, ਨਹੀਂ ਜੀ ਇਹ ਨਹੀਂ ਸਾਨੂੰ ਪਤਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਨਹੀਂ ਪਤਾ, ਨਹੀਂ ਪਤਾ, ਬਿਲਕੁਲ।
ਤੇ ਜੇ ਉਹਨਾਂ ਨੂੰ ਅਜੇ ਤੱਕ ਆਪਾਂ ਮੂਲ ਮੰਤਰ ਦੇ ਅਰਥ ਆਪਣੀ ਸਮਝ ਵਿੱਚ ਨਹੀਂ ਆਏ, ਤੇ ਬਾਕੀ ਜਿਹੜਾ ਖਜ਼ਾਨਾ ਵਾ ਚੌਦਾਂ ਸੌ ਤੀਹ ਪੰਨੇ, ਉਹਦੀ ਆਪਾਂ ਕੀ ਆਸ ਰੱਖ ਸਕਦੇ?
ਹੂੰ ਹੂੰ ਤੁਹਾਡੇ ਮੁਤਾਬਕ ਜਿਹੜਾ ਆਪਾਂ ਚੁਪਹਿਰਾ ਰੱਖਣਾ, ਸੰਗਤ ਬੈਠੀ ਹੈ, ਮੰਨ ਲਓ ਵੀ ਆਪਾਂ ਨਾ ਚੁਪਹਿਰਾ ਹੀ ਦੇ ਦਿੰਨੇ ਹਾਂ, ਉਹਦੇ ਵਿੱਚ ਤੁਹਾਡੇ ਮੁਤਾਬਕ ਗੁਰਬਾਣੀ ਨੂੰ ਕਿਸ ਤਰ੍ਹਾਂ ਵਾਚਿਆ ਜਾਣਾ ਚਾਹੀਦਾ, ਜੇ ਤੁਸੀਂ ਦੱਸਣਾ ਹੋਵੇ ਤੇ ਸਲਾਹ ਦੇਣੀ ਹੋਵੇ?
ਹਾਂਜੀ ਹਾਂਜੀ ਹਾਂਜੀ। ਮੇਰੇ ਮੁਤਾਬਕ ਇਸ ਤਰ੍ਹਾਂ ਵੀਰ ਜੀ ਵੀ ਜਿਸ ਤਰ੍ਹਾਂ ਚੰਗੇ ਵਿਦਵਾਨ, ਤਿੰਨ ਜਿਹੜੇ ਚੋਟੀ ਦੇ ਵਿਦਵਾਨ ਆ, ਪ੍ਰਚਾਰਕ ਨੇ, ਕਥਾਵਾਚਕ ਨੇ, ਜਿਨ੍ਹਾਂ ਨੂੰ ਪੰਥ ਨੇ ਪ੍ਰਵਾਨ ਕੀਤਾ, ਉਹ ਉੱਥੇ ਬੁਲਾਏ ਜਾਣ, ਉਹ ਗੁਰਬਾਣੀ ਸਮਝਾਉਣ, ਉਹ ਆਪਦੇ ਤਰੀਕੇ ਨਾਲ ਗੁਰਬਾਣੀ ਦੇ ਅਰਥ ਕਰਨ, ਵਿਆਖਿਆ ਕਰਨ, ਉਹ ਸੰਗਤ ਨੂੰ ਸਮਝ ਆਵੇ।
ਹਾਂ। ਹੂੰ ਹੂੰ ਬਿਲਕੁਲ, ਬੁਲਾਏ ਜਾਣ, ਹਾਂ। ਹੂੰ ਹੂੰ
ਜਿਸ ਤਰ੍ਹਾਂ ਆਪਾਂ ਪਹਿਲਾਂ ਹੀ ਗੱਲ ਕਰਕੇ ਹਟੇ ਆ, ਕਈ ਵਾਰ ਗੁਰਬਾਣੀ ਪੜ੍ਹਨ ਵਾਲੀ ਸੰਗਤ ਆ ਜਿਹੜੀ, ਕਈ ਵਾਰ ਉਹ ਗੁਰਬਾਣੀ ਤੇ ਪੜ੍ਹਦੀ ਆ ਠੀਕ ਆ।
ਹੂੰ ਹੂੰ ਹੂੰ
ਇੱਕ ਮਾਤਾ ਕੋਈ ਸੇਵਾ ਕਰ ਰਹੀ ਸੀ, ਉਹਦਾ ਨਾਲ ਛੋਟਾ ਜਿਹਾ ਪੋਤਰਾ ਨਾਲ ਗਿਆ ਸੀ, ਉਹ ਜੋੜੇ ਸਾਫ਼ ਕਰ ਰਹੀ ਸੀ ਮਤਲਬ ਸੰਗਤ ਦੇ, ਤੇ ਉਹ ਪੋਤਰਾ ਲਾਗੋਂ ਪੁੱਛਦਾ ਹੈ ਕਿ ਇਹ ਮਾਤਾ ਜੀ ਜੋੜੇ ਸਾਫ਼ ਕਰਨ ਨਾਲ ਕੀ ਹੁੰਦਾ?
ਜੀ। ਹੂੰ ਹੂੰ ਜੀ ਜੀ। ਹੂੰ
ਉਹ ਕਹਿੰਦੀ ਪੁੱਤ ਸੁਭਾਅ 'ਚ ਠੰਡਾ ਹੁੰਦਾ, ਨਿਮਰਤਾ ਆਉਂਦੀ ਹੈ, ਨਿਮਰਤਾ ਆਉਂਦੀ ਹੈ।
ਹੂੰ ਨਿਮਰਤਾ ਆਉਂਦੀ ਹੈ, ਬਿਲਕੁਲ।
ਪਰ ਉਹ ਬੱਚਾ ਕਹਿੰਦਾ ਜੋੜੇ ਚਾਚੀ ਦੇ ਆ, ਉਹਨੇ ਭੁਆ ਕੇ ਮਾਰੇ, ਕਹਿੰਦੀ ਪਹਿਲਾਂ ਕਿਉਂ ਨਹੀਂ ਦੱਸਿਆ।
ਹੂੰ ਪਹਿਲਾਂ ਗਾਣੇ ਦੱਸਿਆ, ਵਾਹ ਵਾਹ ਜੀ।
ਮਤਲਬ ਕਹਿਣ ਦਾ ਭਾਵ ਕਈਆਂ ਦੀ ਨਿਮਰਤਾ ਵੀ ਇਸ ਤਰੀਕੇ ਦੀ ਹੈ ਨਾ।
ਹੂੰ
ਸੋ ਸਾਡੇ ਵਿੱਚ ਕੋਈ ਆਪੋ ਆਪਣਾ ਹੀ ਜ਼ੋਰ ਲਾਈ ਜਾ ਰਹੇ, ਜਿਸ ਤਰ੍ਹਾਂ ਇੱਕ ਜੰਗਲ ਦਾ ਰਾਜਾ ਸ਼ੇਰ ਹੁੰਦਾ ਹੈ, ਉਹ ਜੰਗਲ ਛੱਡ ਕੇ ਚਲਾ ਗਿਆ।
ਹੂੰ ਜੀ। ਹੂੰ ਜੀ।
ਉਹਨਾਂ ਸਾਰਿਆਂ ਜੰਗਲ ਦੇ ਜਾਨਵਰਾਂ ਰਾਇ ਕੀਤੀ ਵੀ ਆਪਾਂ ਰਾਜਾ ਬਾਂਦਰ ਨੂੰ ਬਣਾ ਦਈਏ।
ਆਹ।
ਉਹ ਕਹਿੰਦੇ ਠੀਕ ਹੈ ਜੀ, ਬਾਂਦਰ ਨੂੰ ਬਣਾ ਦਿੰਦੇ ਆ।
ਹੂੰ
ਉਹਨਾਂ ਬਾਂਦਰ ਨੂੰ ਬਿਠਾ ਦਿੱਤਾ ਤੇ ਉਹ ਕੁਝ ਕੁ ਦੇਰ ਬਾਅਦ ਜੋ ਸ਼ੇਰ ਆਇਆ, ਖਰਗੋਸ਼ ਭੱਜ ਕੇ ਬਾਂਦਰ ਕੋਲ ਗਿਆ, ਕਹਿੰਦਾ ਸ਼ੇਰ ਆ ਗਿਆ।
ਆਹ।
ਉਹਨੇ ਮਾਰੀ ਛਾਲ ਦੂਜੀ ਟਾਹਣੀ ਤੇ।
ਆਹ।
ਹਾਥੀ ਗਿਆ ਫਿਰ ਉਹਦੇ ਕੋਲ, ਕਹਿੰਦਾ ਜੀ ਜੰਗਲ ਦਾ ਸ਼ੇਰ ਆ ਗਿਆ।
ਆਹ।
ਉਹਨੇ ਮਾਰੀ ਛਾਲ ਦੂਜੀ ਟਾਹਣੀ ਤੇ। ਫਿਰ ਇੱਕ ਜਾਨਵਰ ਗਿਆ, ਕਹਿੰਦਾ ਸ਼ੇਰ ਆ ਗਿਆ।
ਆਹ।
ਆਂਦਾ ਮੈਂ ਭੱਜ ਨੱਸ ਤੇ ਬਥੇਰੀ ਕਰ ਰਿਹਾ, ਹੋਰ ਕੀ ਕਰਾਂ।
ਹੋਰ ਕੀ ਕਰਾਂ ਵੀ ਜਿੰਨਾ,
ਭੱਜ ਨੱਸ ਤੇ ਮਤਲਬ ਭੱਜ ਨੱਸ ਤੇ ਮੇਰੇ ਵਰਗੇ ਬਥੇਰੀ ਕਰੀ ਜਾ ਰਹੇ ਆ, ਗੱਲ ਬਣਦੀ ਕੋਈ ਨਹੀਂ।
ਪਰ ਗੱਲ ਬਣਦੀ ਨਹੀਂ ਅਜੇ।
ਮਤਲਬ ਕਹਿਣ ਦਾ ਭਾਵ ਜਿਹੜੀ ਗੁਰਬਾਣੀ ਆ, ਸਤਿਗੁਰੂ ਜੀ ਕਹਿੰਦੇ ਨੇ ਕਿਆ ਪੜ੍ਹੀਏ ਕਿਆ ਗੁਣੀਏ, ਕਿਆ ਵੇਦ ਪੁਰਾਨਾ ਸੁਣੀਏ, ਪੜ੍ਹੇ ਸੁਣੇ ਕਿਆ ਹੋਈ ਜੋ ਸਹਿਜ ਨਾ ਮਿਲਿਓ ਸੋਈ।
ਹੂੰ ਜੀ। ਵਾਹ ਵਾਹ।
ਵੀ ਪੜ੍ਹਨ ਸੁਣਨ ਦਾ ਫਾਇਦਾ ਕੀ ਹੋਇਆ ਜੇ ਜੀਵਨ ਦੇ ਵਿੱਚ ਸਹਿਜ ਹੀ ਨਹੀਂ ਆਇਆ।
ਸਹਿਜ ਹੀ ਨਹੀਂ ਆਇਆ।
ਪੜ੍ਹੇ ਸੁਣੇ ਕਿਆ ਹੋਈ।
ਹੂੰ ਆਹ।
ਵੇਖੋ ਮਹਾਰਾਜ ਨੇ ਮਤਲਬ ਇੱਥੋਂ ਤੱਕ ਆਖਤਾ ਪੜ੍ਹਿਆ ਨਾ ਹੀ ਭੇਦ ਬੁੱਝਿਆ ਪਾਵਣਾ।
ਵਾਹ।
ਪੜ੍ਹਨ ਨਾਲ ਨਹੀਂ, ਭੇਦ ਜਿਹੜਾ ਗੁਰਬਾਣੀ ਦਾ ਉਹ ਬੁੱਝਣਾ ਨਾਲ ਪੈਂਦਾ ਹੈ।
ਹੂੰ ਬੁੱਝਣਾ ਪੈਂਦਾ, ਬਿਲਕੁਲ।
ਹਾਂਜੀ, ਸੋ ਇਸ ਤਰੀਕੇ ਨਾਲ ਆਪਾਂ ਨੂੰ ਜਿਹੜਾ ਵਾ ਉਹ ਮਤਲਬ ਗੁਰਬਾਣੀ ਵਾਚਣੀ ਪਊਗੀ।
ਜੀ, ਜਿ- ਜਿੱਦਾਂ ਤੁਹਾਡੇ ਮੁਤਾਬਕ ਤੁਸੀਂ ਇਹ ਗੱਲ ਕਹੀ ਵੀ ਉੱਥੇ ਜੇ ਚੁਪਹਿਰਾ ਕੱਟਣਾ ਤੇ ਅਰਥ ਕਰਵਾਏ ਜਾਣ, ਉਹਨਾਂ ਨੂੰ ਸਿਖਾਇਆ ਜਾਵੇ ਕਿ ਗੁ- ਗੁਰਬਾਣੀ ਆਹ ਚੀਜ਼ ਕਹਿ ਰਹੀ ਹੈ।
ਹਾਂਜੀ।
ਪਰ ਮੈਂ ਉੱਥੇ ਖੁਦ ਜਾ ਕੇ ਰਿਪੋਰਟਿੰਗ ਕੀਤੀ ਆ, ਪਰ ਉੱਥੇ ਸਿਰਫ ਕੀ ਹੋ ਰਿਹਾ ਵੀ ਇੱਕ ਬੰਦਾ ਅੱਗੇ ਬੋਲ ਰਿਹਾ, ਅਗਲੀ ਲਾਈਨ ਸੰਗਤਾਂ ਬੋਲਦੀਆਂ ਨੇ। ਸਿਰਫ ਗੁ- ਗੁਰਬਾਣੀ ਦਾ ਰਟਨ ਜ਼ਰੂਰ ਹੋਇਆ, ਪਰ ਅਰਥਾਂ ਮੁਤਾਬਕ ਜਿਹੜੀ ਗੁਰਬਾਣੀ ਪੜ੍ਹਾਈ ਨਹੀਂ ਜਾ ਰਹੀ।
ਕਿਉਂਕਿ ਵੇਖੋ, ਗੱਲ ਫੇਰ ਆਪਾਂ ਗੁਰਬਾਣੀ ਤੋਂ ਹੀ ਲੈ ਲਈਏ। ਮਹਾਰਾਜ ਕਹਿੰਦੇ ਆ, ਸੇਵਕ ਸਿੱਖ ਪੂਜਣ ਸਭ ਆਵੇਂ, ਸਭ ਗਾਵੇਂ ਹਰ ਹਰ ਊਤਮ ਬਾਣੀ।
ਜੀ।
ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਏ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰ ਮਾਨੀ।
ਵਾਹ ਵਾਹ।
ਮਹਾਰਾਜ ਕਹਿੰਦੇ ਸੇਵਕ ਆਉਂਦੇ ਨੇ, ਪੂਜਦੇ ਨੇ, ਗੁਰਬਾਣੀ ਗਾਉਂਦੇ ਵੀ ਨੇ, ਪਰ ਗਾਵਿਆ ਸੁਣਿਆ ਕਿੰਨਾ ਦਾ ਮਹਾਰਾਜ ਥਾਏ ਪਾਉਂਦੇ, ਜਿੰਨਾ ਆਗਿਆ ਸਤ ਸਤ ਕਰ ਮਾਨੀ।
ਹੂੰ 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 ਬਿਲਕੁਲ।
ਠੀਕ ਹੈ ਨਾ? ਗੁਰ ਸਿੱਖ ਮੀਤ ਚਲੋ ਗੁਰ ਚਾਲੀ, ਜੋ ਗੁਰ ਕਹੇ ਸੋਈ ਭਲ ਮਾਨੋ, ਹਰ ਹਰ ਕਥਾ ਨਿਰਾ।
ਹੂੰ। ਹੂੰ
ਮਤਲਬ ਜੋ ਗੁਰੂ ਕਹਿੰਦਾ ਹੈ ਉਸ ਗੱਲ ਨੂੰ ਮੰਨਣਾ, ਫਿਰ ਇਹ ਗਾਵਿਆ ਸੁਣਿਆ ਉਹਨਾਂ ਦਾ ਹੀ ਥਾਏ ਪੈਂਦਾ ਹੈ।
ਹੂੰ ਗੁਰੂ ਸਾਹਿਬ ਨੇ ਤੇ ਫਿਰ ਸਿੱਧੀ ਇਹ ਗੱਲ ਕਹੀ ਵੀ ਉੱਠਤ ਸੋਵਤ ਜਾਗਤ ਗੁਰਬਾਣੀ ਪੜ੍ਹਨੀ। ਮਤਲਬ ਮੈਂ ਪ੍ਰਚਾਰਕ ਨਹੀਂ, ਪਰ ਮੈਨੂੰ ਇੰਨਾ ਕੁ ਸੁਣਿਆ ਮੈਂ ਵੀ ਉਹ ਗੁਰੂ ਸਾਹਿਬ ਤੇ ਆਹ ਗੱਲ ਕਹਿੰਦੇ ਆ, ਪਰ ਉੱਥੇ ਚੌਪਹਿਰਾ ਕੱਟਿਆ ਕਿ ਉਹ ਸਾਡਾ ਜੀਵਨ ਜਿਹੜਾ ਸਫਲ ਹੋ ਸਕਦਾ?
ਹਾਂਜੀ, ਉਹ ਆਪਾਂ ਗੱਲ ਜਿਸ ਤਰ੍ਹਾਂ ਕਰਕੇ ਹਟੇ ਆ ਵੀ ਜੇ ਤੇ ਉਹਨੂੰ ਅਹ, ਮਤਲਬ ਸੰਗਤ ਦੇ ਇਕੱਠ ਨੂੰ ਗੁਰਮਤ ਆਸ਼ੇ ਅਨੁਸਾਰ ਵੀ ਮਤਲਬ ਵਰਤਿਆ ਜਾਵੇ, ਕਿਉਂਕਿ ਇਕੱਠ ਬਹੁਤ ਵਧੀਆ ਗੱਲ ਆ।
ਹੂੰ
ਇੰਨਾ ਇਕੱਠ ਕਰਨਾ ਵੇਖੋ ਕਿੱਡੀ ਮਾਸਟਰ ਮਾਈਂਡ ਦੀ ਖੇਡ ਆ।
ਬਹੁਤ ਵਧੀਆ ਗੱਲ।
ਬਹੁਤ ਔਖਾ ਹੈ ਇੰਨਾ ਇਕੱਠ ਕਰਨਾ ਸੰਗਤ ਦਾ, ਫਿਰ ਉਹ ਗੁਰਬਾਣੀ ਪੜ੍ਹ ਰਹੇ ਆ, ਇਹ ਵੀ ਬੜੀ ਵਧੀਆ ਗੱਲ ਆ।
ਵਧੀਆ ਗੱਲ ਆ।
ਹਨਾ ਜੀ?
ਹੂੰ।
ਗੁਰਬਾਣੀ ਤੇ ਲਾਉਣੀ ਸੰਗਤ ਵੇਖੋ ਕਿੱਡੀ ਅਹ, ਜਿਹੜਾ ਜਿਹੜਾ ਵੀ ਇਨਸਾਨ ਨੇ ਇਹ ਕੰਮ ਚਲਾਇਆ ਵਾ, ਉਹ ਕਿੱਡਾ ਬੰਦਾ ਮਾਸਟਰ ਮਾਈਂਡ ਆ, ਮਤਲਬ ਕਹਿ ਸਕਦੇ ਆ ਆਪਾਂ।
ਬਿਲਕੁਲ, ਬਿਲਕੁਲ।
ਪਰ ਹੁਣ ਇਹ ਸ਼ਰਤ ਇਹ ਆ ਵੀ ਨਾਲ ਗੁਰਬਾਣੀ ਸਮਝਾਈ ਵੀ ਜਾਵੇ, ਕੱਲਾ ਪੜ੍ਹਾਇਆ ਹੀ ਨਾ ਜਾਵੇ, ਨਾਲ ਸਮਝਾਇਆ ਵੀ ਜਾਵੇ।
ਜੀ। ਹੂੰ ਕੱਲ ਇੱਕ ਵਿਦਵਾਨ ਦੇ ਮੈਂ ਅ, ਸੁਣ ਰਿਹਾ ਸੀ, ਇਸੇ ਵਿਸ਼ੇ ਤੇ ਉਹਨਾਂ ਨੇ ਬੋਲਿਆ। ਉਹ ਕਹਿੰਦਾ ਵੀ ਅੱਗੇ ਤੁਸੀਂ ਦੇਖੋ ਵੀ ਐਤਵਾਰ ਦੇ ਐਤਵਾਰ ਲਾਗੇ ਬੰਨੇ ਜਿੰਨੇ ਵੀ ਕ੍ਰਿਸਚਨਾਂ ਦੇ ਹੈਗੇ ਨਾ, ਆਪਣਾ ਜਿਹੜੇ ਉਹ ਕੀ ਉਹਨਾਂ ਨੂੰ ਕਹਿੰਦੇ ਆ, ਜਿਹੜੇ ਉਹਨਾਂ ਦੇ ਦਰ- ਦਰਬਾਰ ਬਣੇ ਆ ਕ੍ਰਿਸਚਨਾਂ ਦੇ, ਜਿਹਨੂੰ ਉਹ ਚਰਚ ਬੋਲਦੇ।
ਹਾਂਜੀ।
ਅੱਛਾ, ਉਹ ਕਹਿੰਦਾ ਵੀ ਚਰਚਾਂ ਦੇ ਵਿੱਚ ਭੀੜ ਲੱਗੀ ਸੀ।
ਹਾਂਜੀ।
ਤੇ ਜਿਹੜੇ ਲੋਕ ਇਤਰਾਜ਼ ਕਰਦੇ ਆ, ਮੇਰਾ ਉਹਨਾਂ ਨੂੰ ਸਵਾਲ ਆ ਵੀ ਤੁਸੀਂ ਇਤਰਾਜ਼ ਤੇ ਕਰ ਰਹੇ ਹੋ, ਪਰ ਜੇ ਸਰੀਰ ਆ ਕੇ ਜੁੜਦੇ ਆ, ਭਾਵੇਂ ਉਹ ਬਾਣੀ ਪੜ੍ਹਦੇ ਹੀ ਆ, ਹਨਾ, ਚਲੋ ਅਜੇ ਵਿਚਾਰ ਵੀ ਲੈਣਗੇ, ਜੇ ਪੜ੍ਹਨ ਲੱਗ ਪੈਣਗੇ ਫਿਰ ਵਿਚਾਰ ਵੀ ਲੈਣਗੇ, ਤੇ ਤੁਹਾਨੂੰ ਇਤਰਾਜ਼ ਕਿਉਂ ਆ?
ਹਾਂਜੀ।
ਇਹ ਗੱਲ ਦਾ ਵੀ ਉਹਨਾਂ ਚਰਚਾ ਕੀਤੀ।
ਹਾਂਜੀ, ਵੇਖੋ ਜੀ, ਸਾਨੂੰ ਕਿਸੇ ਤੇ ਇਤਰਾਜ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਮਹਾਰਾਜ ਕਹਿੰਦੇ ਨੇ ਕੋਟਨ ਮੈਂ ਨਾਨਕ ਖੂ ਨਾਰਾਇਣ ਜਿ ਚੀਤ।
ਹਾਂ।
ਗੁਰਬਾਣੀ ਪੜ੍ਹਨ ਦਾ ਮਕਸਦ ਕੀ ਹੈ ਸਾਡਾ?
ਹੂੰ।
ਕਈ ਤੇ ਇਸ ਕਰਕੇ ਪੜ੍ਹਦੇ ਨੇ ਸਾਨੂੰ ਦੁੱਧ ਮਿਲ ਜਾਵੇ, ਸਾਨੂੰ ਪੁੱਤ ਮਿਲ ਜਾਵੇ, ਸਾਨੂੰ ਧੰਨ ਬਹੁਤਾ ਮਿਲ ਜਾਵੇ।
ਪੁੱਤ ਮਿਲ ਬਿਲਕੁਲ।
ਪਰ ਮਹਾਰਾਜ ਕਹਿੰਦੇ ਨੇ ਸ਼ੇਖ ਫਰੀਦ ਖੈਰ ਦੀਜੈ ਖੈਰ ਦੀਜੈ ਬੰਦਗੀ, ਮਤਲਬ ਬੰਦਗੀ ਮੰਗਣ ਵਾਲੇ ਕਿੰਨੇ ਨੇ, ਸ਼ਰਤ ਇਸ ਗੱਲ ਦੀ ਹੈ।
ਬੰਦਗੀ। ਬਿਲਕੁਲ। ਜੀ।
ਮੈਂ ਨਾ ਹੀ ਕੀਤਾ ਲੱਭੋ ਇੱਕ ਨਾਉ ਤੇਰਾ ਮੈਂ ਫੱਬੋ।
ਨੌ ਤੇਰਾਂ। ਹਾਂਜੀ।
ਮਹਾਰਾਜ ਕਹਿੰਦੇ ਮੈਂ ਲਾਲਚ ਨਹੀਂ ਕੀਤਾ, ਮੈਂ ਤੁਹਾਡਾ ਨਾਮ ਹੀ ਮੰਗਿਆ ਹੈ।
ਜੀ। ਬਿਲਕੁਲ।
ਠੀਕ ਹੈ ਨਾ ਜੀ?
ਜੀ।
ਇਹ ਇਸ ਵਾਸਤੇ ਇਹਨਾਂ ਵੀ ਇਹਨਾਂ ਚੀਜ਼ਾਂ ਚੋਂ ਵੀ ਸਾਨੂੰ ਬਾਹਰ ਆਉਣਾ ਪਊਗਾ।
ਇੱਕ ਸਵਾਲ ਹੋਰ ਲੈ ਲਈਏ, ਮੈਨੂੰ ਯਾਦ ਆਈ ਬਾਬਾ ਧੰਨਾ ਜੀ ਦੀ ਆਰਤੀ ਆਪਾਂ ਪੜ੍ਹਦੇ ਹਾਂ, ਗਊ ਭੈਂਸ ਵਾਂਗੂ ਲਵੇਰੀ ਤਾਜਨ ਤੁਰੀ ਚੰਗੇਰੀ, ਫਿਰ ਉਹਨਾਂ ਨੇ ਦੁਨਿਆਵੀ ਚੀਜ਼ਾਂ ਵੀ ਮੰਗ ਲਈਆਂ।
ਹਾਂਜੀ ਹਾਂਜੀ ਹਾਂਜੀ। ਨਹੀਂ, ਉਹਨਾਂ ਮਤਲਬ ਐਂਡ ਤੇ ਦੱਸਿਆ ਵਾ ਵੀ ਮੈਂ ਇਹ ਲੱਭ ਨਹੀਂ ਕੀਤਾ,
ਅੱਛਾ, ਉਹ ਆਂਹਦਾ ਨਾ ਮੈਂ ਨਾ ਹੀ ਕੀਤਾ ਲੱਭੋ। ਆ ਉੱਥੇ ਆ ਕੇ ਉੱਥੇ ਉੱਥੇ ਆ ਕੇ ਸਪਸ਼ਟ ਹੋਣਾ ਵਾ ਪੂਰੀ ਪੂਰੀ ਸ਼ਬਦ ਦਾ।
ਮੈਂ ਨਾ ਹੀ ਕੀਤਾ ਲੱਭ, ਮੈਂ ਇੱਕ ਨਾਮ ਤੇਰਾ ਮੈਂ ਫੱਬੋ। ਹਾਂਜੀ, ਪੂਰੇ ਸ਼ਬਦ ਦਾ ਉੱਥੇ ਆ ਕੇ ਸਪਸ਼ਟ ਹੁੰਦਾ ਵੀ ਇੱਕ ਨਾਮ ਹੀ ਮੈਂ ਤੁਹਾਡੇ, ਕਿਉਂਕਿ ਨਾਨਕ ਕੇ ਘਰ ਕੇਵਲ ਨਾਮ।
ਹਾਂ। ਹੂੰ।
ਗੁਰੂ ਸਾਹਿਬ ਕਹਿੰਦੇ ਵੀ ਸਾਡੇ ਘਰ ਕੇਵਲ ਪਰਮੇਸ਼ਰ ਦਾ ਨਾਮ ਹੀ ਹੈ।
ਵਾਹ।
ਗੁਰੂ ਸਾਹਿਬ ਦੇ ਘਰ 'ਚ ਕੇਵਲ ਰੱਬ ਦਾ ਨਾਮ ਹੈ, ਤੇ ਜੋ ਰੱਬ ਦਾ ਨਾਮ ਮੰਗ ਲਈਏ ਸਾਰੀਆਂ ਚੀਜ਼ਾਂ ਹੀ ਆ ਜਾਂਦੀਆਂ।
ਹੂੰ। ਗੱਲ ਸਾਰੀ ਸ਼ੁਰੂ ਹੁੰਦੀ ਆ ਵਿਚਾਰਨ ਦੀ, ਵੀ ਗੁਰਬਾਣੀ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ, ਹੈਨਾ?
ਗੁਰਬਾਣੀ ਨੂੰ ਵਿਚਾਰਨਾ ਬਹੁਤ ਜ਼ਰੂਰੀ।
ਪਰ ਇੱਕ ਹੁਣ ਬਹੁਤ ਸਾਰੇ, ਆਪਾਂ ਕਿਸੇ ਦਾ ਨਾਂ ਨਹੀਂ ਲਵਾਂਗੇ, ਬਹੁਤ ਸਾਰੇ ਜਗ੍ਹਾ ਤੇ ਇਸ ਤਰ੍ਹਾਂ ਹੁੰਦਾ ਵੀ ਇਕਹੱਤਰ ਸੌ ਪਾਠ ਰੱਖ ਦਿੱਤਾ ਜੀ, ਇੱਕ ਸੌ ਵੀਹ ਪਾਠ ਆ, ਸੌ ਪਾਠ ਰੱਖਤਾ, ਇਕਵੰਜਾ ਪਾਠਾਂ ਦੇ ਭੋਗ ਪੈਣੇ ਆ।
ਹੂੰ ਹੂੰ
ਇੱਥੋਂ ਤੱਕ ਕਿ ਪਾਠ ਵੀ ਰੈਡੀਮੇਡ ਦਿੱਤੇ ਜਾ ਰਹੇ ਆ, ਬੰਦੇ ਬਾਹਰ ਬੈਠੇ ਹੁੰਦੇ ਆ, ਭਾਈ ਤੁਹਾਡੇ ਨਾਂ ਤਾਂ ਅਸੀਂ ਪਾਠ ਕਰ ਦਿਆਂਗੇ, ਹੈਨਾ?
ਹਾਂਜੀ। ਉਹ ਵੇਖੋ ਜੀ, ਜਿਸ ਤਰ੍ਹਾਂ ਹੁਣ ਮੰਨ ਲਓ ਵੀ ਰੋਟੀ ਤੁਸੀਂ ਖਾਈ ਜਾਓ ਤੇ ਮੈਂ ਲਾਗੇ ਭੁੱਖਾ ਬੈਠਾ ਹਾਂ ਤੇ ਮੈਂ ਆਖਾਂ ਵੀ ਭੁੱਖ ਮੇਰੀ ਮਿਟ ਜਾਵੇਗੀ, ਇਸ ਤਰ੍ਹਾਂ ਹੋ ਸਕਦਾ?
ਹਾਂ। ਨਹੀਂ।
ਲੋਕ ਪੈਸੇ ਨਾਲ ਰੱਬ ਨੂੰ ਖਰੀਦਣਾ ਚਾਹ ਰਹੇ ਆ, ਪਰ ਇਸ ਤਰ੍ਹਾਂ ਹੁੰਦਾ ਨਹੀਂ।
ਜੀ।
ਇਹਦਾ ਗੁਰਬਾਣੀ ਨੇ ਪ੍ਰਮਾਣ ਦਿੱਤਾ ਹੈ।
ਮੈਂ ਉਹੀ ਤਾਂ ਮੈਂ ਉਹੀ ਕਹਿਣਾ ਵੀ ਇਹ ਚੀਜ਼ ਗੁਰਬਾਣੀ ਮੁਤਾਬਕ ਕਿਵੇਂ ਸਮਝਾਂਗੇ?
ਗੁਰਬਾਣੀ ਕਹਿੰਦੇ ਮਹਾਰਾਜ ਕੰਚਨ ਸਿਉ ਪਾਈਏ ਨਹੀਂ ਤੋਲ, ਮਨ ਦੇ ਰਾਮ ਲਿਆ ਹੈ ਮੋਲ।
ਵਾਹ
ਸੋਨੇ ਨਾਲ ਵੀ ਰੱਬ ਦੀ ਪ੍ਰਾਪਤੀ ਨਹੀਂ ਕੀਤੀ ਜਾ ਸਕਦੀ, ਭਾਵੇਂ ਕੋਈ ਕਿੱਡਾ ਵੀ ਕਰੋੜਪਤੀ ਕਿਉਂ ਨਾ ਹੋਵੇ, ਸਿੱਖੀ ਪੈਸੇ ਨਾਲ ਨਹੀਂ ਖਰੀਦ ਸਕਦਾ।
ਵਾਹ ਵਾਹ, ਕੀ ਬਾਤ। ਪੈਸੇ ਨਾਲ ਹੀ ਖਰੀਦੀ ਜਾਣੀ।
ਇਹ ਤੇ ਮਨ ਦੇ ਰਾਮ ਲਿਆ ਹੈ ਮੋਲ।
ਹੂੰ।
ਇਹ ਤੇ ਮਨ ਦੇ ਕੇ ਆਪਣਾ ਹਿਰਦਾ ਪਵਿੱਤਰ ਕਰਕੇ, ਦਿਲ ਅੱਛਾ ਕਰਕੇ ਫਿਰ ਇਹ ਸਿੱਖੀ ਜਿਹੜੀ ਆ ਉਹ ਪ੍ਰਾਪਤ ਹੁੰਦੀ, ਹਾਸਲ ਹੁੰਦੀ ਹੈ।
ਕਮਾਉਣੀ ਜੋ ਪੈਂਦੀ। ਗੁਰਸਿੱਖ ਨੂੰ ਗੁਰਬਾਣੀ ਆਪ ਪੜ੍ਹਨੀ ਜ਼ਰੂਰੀ ਹੈ।
ਗੁਰਬਾਣੀ ਆਪ ਪੜ੍ਹਨੀ ਚਾਹੀਦੀ ਹੈ ਜੀ।
ਹੂੰ।
ਜਿਵੇਂ ਆਪਾਂ ਪਹਿਲਾਂ ਗੱਲ ਕੀਤੀ ਹੈ ਵੀ ਭੁੱਖ ਮੈਨੂੰ ਲੱਗੀ ਹੈ ਤੇ ਰਾਸ਼ਨ ਤੁਸੀਂ ਖਾਈ ਜਾਓ ਤੇ ਭੁੱਖ ਤੇ ਤੁਹਾਡੀ ਮਿਟੇਗੀ ਨਾ।
ਆ ਨਹੀਂ ਨਹੀਂ ਮੇਰੀ ਮਿਟੇਗੀ, ਬਿਲਕੁਲ।
ਹਾਂਜੀ, ਸੋ ਇਸ ਵਾਸਤੇ ਗੁਰਬਾਣੀ ਆਪਾਂ, ਇਹ ਗੁਰਬਾਣੀ ਵੀ ਭੋਜਨ ਹੈ ਜਿਹੜਾ ਗੁਰਬਾਣੀ ਦਾ, ਉਹ ਵੀ ਆਪਾਂ ਜਦੋਂ ਆਪ ਕਰਾਂਗੇ ਤੇ ਫਿਰ ਸਾਡੀ ਜਿਹੜੀ ਭੁੱਖ ਆ ਉਹ ਮਿਟੇਗੀ।
ਹੂੰ। ਕਈ ਵਾਰੀ ਤੁਸੀਂ ਵੇਖਿਆ ਹੋਣਾ ਵੀ ਕੁਝ ਵੀਡੀਓ ਵਾਇਰਲ ਹੁੰਦੀਆਂ ਨੇ, ਉਹ ਹਰਿਦੁਆਰ ਤੋਂ ਉਹ ਇੱਕ ਬੰਦਾ ਕੱਪੜੇ ਲਾਹ ਕੇ ਬੈਠਾ ਹੁੰਦਾ ਪਾਣੀ ਦੇ ਕਿਨਾਰੇ, ਗੰਗਾ ਦੇ ਕਿਨਾਰੇ, ਉਹ ਕਹਿੰਦਾ ਜੀ ਸੌ ਰੁਪਇਆ ਦਿਓ, ਤੁਹਾਡੇ ਨਾਂ ਦੀ ਚੁੱਭੀ ਮੈਂ ਮਾਰ ਲਾਂਗਾ।
ਹਾਂਜੀ ਹਾਂਜੀ ਹਾਂਜੀ।
ਇਦਾਂ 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 ਵੀ ਆ ਰਿਹਾ ਹੁਣ ਗੁਰਬਾਣੀ ਦੇ ਵਿੱਚ ਲੋਕ ਇਹ ਕਰ ਰਹੇ ਆ ਵੀ ਤੁਹਾਡੇ ਨਾਂ ਦਾ ਪਾਠ ਅਸੀਂ ਕਰ ਦਿਆਂਗੇ, ਲਿਆਓ ਪੈਸੇ ਦੇ ਦਿਓ, ਇੰਨੇ ਇਕਵੰਜਾ ਹਜ਼ਾਰ ਪਾ ਦਿਓ ਜਾਂ ਸੱਠ ਹਜ਼ਾਰ ਪਾ ਦਿਓ, ਤੁਹਾਡੇ ਨਾਂ ਦਾ ਪਾਠ ਅਸੀਂ ਕਰ ਦਾਂਗੇ। ਬੰਦੇ ਬਾਹਰੋਂ ਪੈਸੇ ਭੇਜ ਦਿੰਦੇ ਆ ਤੇ ਉਹਨਾਂ ਦੇ ਨਾਂ ਦਾ ਪਾਠ ਕੀਤਾ ਜਾਂਦਾ। ਇਹ ਇਹ ਸਹੀ ਹੈ?
ਨਹੀਂ ਜੀ, ਇਹ ਗਲਤ ਗੱਲ ਹੈ।
ਇਹ ਵੀ ਗਲਤ ਹੈ।
ਹਾਂਜੀ, ਜਿੰਨਾ ਚਿਰ ਮੰਨ ਲਓ ਇੱਥੇ ਵੀ ਗੁਰਬਾਣੀ ਜੀ ਮਹਾਰਾਜ ਕਹਿੰਦੇ ਆ, ਅਸ ਦਾਨ ਗੱਜ ਦਾਨ ਸੇਜਾ ਨਾਰੀ ਭੂਮ ਦਾਨ, ਐਸੋ ਦਾਨ ਨਿਤ ਨਿਤੈ ਕੀਜੈ ਰਾਮ ਨਾਮ ਸਰ ਤਉ ਨਾ ਪੁੱਜੈ।
ਹੂੰ ਹੂੰ ਜੀ।
ਕੋਈ ਘੋੜੇ ਦਾਨ ਕਰਦੇ, ਹਾਥੀ ਦਾਨ ਕਰਦੇ, ਇੱਥੋਂ ਤੱਕ ਜ਼ਮੀਨ ਦਾਨ ਕਰਦੇ, ਪਰ ਮਹਾਰਾਜ ਕਹਿੰਦੇ ਵੀ ਰਾਮ ਨਾਮ ਦੇ ਬਰਾਬਰ ਨਹੀਂ।
ਵਾਹ। ਹੂੰ। ਹੂੰ ਹੂੰ ਹੂੰ
ਆਪ ਬਰਾਬਰ ਕੰਚਨ ਦੀਜੇ, ਕੋਈ ਬੰਦਾ ਆਪਦੇ ਭਾਰ ਜਿੰਨਾ ਸੋਨਾ ਵੀ ਦਾਨ ਕਰਦੇ, ਰਾਮ ਨਾਮ ਸਰ ਤਊ ਨਾ ਪੂਜੇ।
ਜੀ ਵਾਹ।
ਛੋੜ ਛੋੜ ਰੇ ਪਖੰਡੀ ਮਨ ਕਪਟ ਨਾ ਕੀਜੇ, ਹਰ ਕਾ ਨਾਮ ਨਿਤ ਨਿਤ ਲਈਏ।
ਆਹਾ, ਵਾਹ ਵਾਹ ਵਾਹ, ਕੀ ਬਾਤ।
ਹਰ ਕਾ ਨਾਮ ਲੈਣ ਨਾਲ ਭਾਵ ਸਾਡਾ ਮਕਸਦ ਕੀ ਹੈ? ਗੁਰਬਾਣੀ ਪੜ੍ਹਨ ਲੱਗਿਆ ਕੀ ਮਕਸਦ ਹੈ ਸਾਡਾ?
ਹੂੰ ਜੀ।
ਪ੍ਰਮਾਤਮਾ ਨੂੰ ਪਾਉਣਾ ਜਾਂ ਧਨ ਪਦਾਰਥ? ਇਹ ਮਕਸਦ ਵੇਖਣਾ ਪਊਗਾ ਨਾ ਕੀ ਆ।
ਮਕਸਦ ਕੀ ਹੈ ਸਾਡਾ?
ਹਾਂਜੀ, ਮਕਸਦ।
ਇੱਕ ਦੋ ਚੀਜ਼ਾਂ ਹੋਰ ਨੇ, ਜਿਵੇਂ ਅੰਦਰ ਸਾਡੇ ਬਾਬਾ ਜੀ ਪੜ੍ਹ ਰਹੇ ਹੁੰਦੇ ਪਵਨ ਗੁਰੂ ਪਾਣੀ ਪਿਤਾ, ਤੇ ਬਾਹਰ ਅਸੀਂ <laughs> ਗੁਰਪੁਰਬ ਦੀ ਖੁਸ਼ੀਆਂ ਵਿੱਚ ਆਤਿਸ਼ਬਾਜ਼ੀ ਕਰ ਰਹੇ ਹਾਂ।
ਹਾਂਜੀ
ਰਾਤੀ ਵੀ ਤੁਸੀਂ ਸ਼ਾਇਦ ਵੀਡੀਓ ਵੇਖੀ ਹੋਵੇ ਦਰਬਾਰ ਸਾਹਿਬ ਤੋਂ, ਗੁਰੂ ਗੋਬਿੰਦ ਸਿੰਘ ਜੀ ਪ੍ਰਕਾਸ਼ ਪੁਰਬ ਤੇ ਦਰਬਾਰ ਸਾਹਿਬ ਆਤਿਸ਼ਬਾਜ਼ੀ ਕੀਤੀ ਗਈ, ਇੰਨੇ ਕਰੋੜ ਦੇ ਫੁੱਲ ਲਾ ਦਿੱਤੇ ਗਏ ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਪੁਰਬ ਤੇ।
ਹਾਂਜੀ ਹੂੰ ਹਾਂਜੀ।
ਕੀ ਇਹ ਇਹ ਚੀਜ਼ਾਂ ਸਹੀ ਨੇ?
ਇਹ ਜੀ ਇਹ ਚੀਜ਼ਾਂ ਜਿਵੇਂ ਆਪਾਂ ਗੁਰਬਾਣੀ ਚੋਂ ਹੀ ਪੜ੍ਹਦੇ ਹਾਂ, ਮਹਾਰਾਜ ਕਹਿੰਦੇ ਨੇ ਕਿ ਭੂਲੀ ਮਾਲਨੀ ਹੈ ਇਹੋ, ਸਤਿਗੁਰ ਜਾਗਤਾ ਹੈ ਦਿਓ।
ਹੂੰ ਹਾਂ, ਬਿਲਕੁਲ ਬਿਲਕੁਲ
ਮਾਲਣ ਭੁੱਲੀ ਜੱਗ ਭੁਲਾਣਾ, ਹਮ ਭੁਲਾਣੇ ਨਾ ਹੈ।
ਬਿਲਕੁਲ।
ਵੀ ਲੋਕ ਫੁੱਲਾਂ ਦੀ ਵਰਖਾ ਕਰਦੇ ਨੇ ਰੱਬ ਤੇ, ਮਹਾਰਾਜ ਕਹਿੰਦੇ ਬ੍ਰਹਮ ਪਾਤੀ ਬਿਸ਼ਨ ਪਾਤੀ ਫੂਲ ਸ਼ੰਕਰ ਦਿਓ, ਤੀਨ ਦੇ ਪ੍ਰਤੱਖ ਤੋਰੇ ਕਰੇ ਕਿਸ ਕੀ ਸਿਓ।
ਕਿਰੇ ਕਿਸ ਕਿਸੇ ਹੋ।
ਵੀ ਮਤਲਬ ਕੁਦਰਤ ਨਾਲ ਤੇ ਖਿਲਵਾੜ ਕਰ ਦਿੱਤਾ ਤੂੰ, ਫੁੱਲ 'ਚ ਵੀ ਜਾਨ ਸੀ, ਉਹ ਜਦੋਂ ਤੋੜ ਦਿੱਤਾ ਤੂੰ, ਤੇ ਉਹ ਫੁੱਲਾਂ ਨਾਲ ਮਤਲਬ ਵੀ ਪ੍ਰਮਾਤਮਾ ਦੀ ਨਹੀਂ ਖੁਸ਼ ਹੁੰਦਾ, ਗਲਤ ਗੱਲਾਂ ਨੇ।
ਹਾਂ, ਬਿਲਕੁਲ। ਏਦਾਂ ਵੀ ਰੱਬ ਖੁਸ਼ ਨਹੀਂ ਹੁੰਦਾ, ਇਹ ਬਿਲਕੁਲ ਗਲਤ ਗੱਲਾਂ ਨੇ। ਜੇ ਹੁਣ ਆਪਾਂ ਥੋੜੀ ਜਿਹੀ ਗੁਰੂ ਨਾਨਕ ਦੀ ਖੇਤੀ ਵਾਲੇ ਪਾਸੇ ਵੀ ਆ ਜਾਈਏ ਵੀ ਅੱਜ ਸਾਡਾ ਪਾਣੀ ਖਤਮ ਹੋ ਰਿਹਾ ਹੈ ਨਾ, ਤੇ ਜਾਣ ਬੁੱਝ ਕੇ ਅਸੀਂ ਜ਼ਹਿਰ ਘੋਲ ਰਹੇ ਹਾਂ ਆਪਣੀ ਖੇਤੀ ਦੇ ਵਿੱਚ।
ਹਾਂਜੀ ਹਾਂਜੀ
ਇਹ ਗੁਰੂ ਨਾਨਕ ਸਾਹਿਬ ਦੀ ਸ਼ੁੱਧ ਪਵਿੱਤਰ ਖੇਤੀ ਦਾ ਸਿਧਾਂਤ ਸੀ, ਉਹਨੂੰ ਕਿਵੇਂ ਦੇਖਦੇ ਹੋ ਗੁਰਬਾਣੀ ਮੁਤਾਬਕ?
ਹਾਂਜੀ ਹਾਂਜੀ।
ਜੇ ਸੱਚੀ ਖੇਤੀ ਕਰਨੀ ਹੋਵੇ ਤਾਂ ਕਿਹੜੀ ਖੇਤੀ ਹੋਣੀ ਚਾਹੀਦੀ?
ਸੱਚੀ ਖੇਤੀ ਵੇਖੋ ਜੀ, ਜਿਸ ਤਰ੍ਹਾਂ ਪਾਣੀ ਦੀ ਵੇਸਟਿੰਗ ਨਜਾਇਜ਼ ਕਈ ਇਨਸਾਨ ਕਰਦੇ ਨੇ, ਜਿਸ ਤਰ੍ਹਾਂ ਪਹਿਲਾਂ ਜਦੋਂ ਫਸਲਾਂ ਆਪਾਂ ਭਰਦੇ ਹਾਂ, ਝੋਨਾ ਲਾਉਣਾ ਹੁੰਦਾ, ਕਈ ਪੈਲੀਆਂ ਠੰਡੀਆਂ ਕਰਨ ਲੱਗ ਪੈਂਦੇ ਆ ਅਗਿਆਨੀ ਲੋਕ ਜਿਹੜੇ, ਉਹ ਮਤਲਬ ਧਰਤੀ ਨੂੰ ਠੰਡਿਆਂ ਕਰਨ ਦੇ ਚੱਕਰ ਦੇ ਵਿੱਚ ਕਿੰਨੇ ਪਾਣੀ ਦੀ ਬਰਬਾਦੀ ਕਰ ਦਿੰਦੇ ਆ।
ਹਾਂ ਜੀ, ਹਾਂ
ਜਾਂ ਹਾਂਜੀ, ਕਈ ਐਸੇ ਵੀ ਇਨਸਾਨ ਵੇਖੇ ਨੇ ਉਹ ਮੋਟਰ ਹੀ ਨਹੀਂ ਬੰਦ ਕਰਦੇ, ਚੱਲੀ ਜਾਂਦੀ ਆ।
ਹਾਂ, ਜਿਹੜੀ ਪਹਿਲਾਂ ਠੰਡੀ ਉਹਨੂੰ ਠੰਡੀ ਕੀ ਕਰੋਗੇ? ਹੂੰ
ਉਧਰ ਵੀ ਸਾਨੂੰ ਥੋੜਾ ਜਿਹਾ ਧਿਆਨ ਦੇਣਾ ਪਊਗਾ।
ਉੱਥੇ ਗੁਰਬਾਣੀ ਕੀ ਆਂਦੀ ਹੈ? ਗੁਰਬਾਣੀ ਮੁਤਾਬਕ ਸਮਝਾਂਗੇ,
ਗੁਰਬਾਣੀ ਮੁਤਾਬਕ ਜੀ ਉਹ ਮਤਲਬ ਇਨਸਾਨ ਕੁਦਰਤ ਦੇ ਕਾਨੂੰਨਾਂ ਤੋਂ ਗਲਤ ਹੀ ਆ, ਮਤਲਬ ਨਜਾਇਜ਼ ਵਰਤੋਂ ਕਰ ਰਹੇ ਨੇ, ਹਨਾ ਜੀ।
ਨਜਾਇਜ਼ ਵਰਤੋਂ ਕਰ ਰਹੇ। ਅੱਜ ਪੈਸੇ ਦੀ ਖੇਡ ਹੋ ਗਈ ਜ਼ਿਆਦਾ।
ਹਾਂਜੀ, ਪੈਸਾ ਮਨੁੱਖ ਦਾ ਨਿਸ਼ਾਨਾ ਹੋ ਗਿਆ ਵਾ, ਚਾਹੇ ਉਹ ਸੱਚ ਧਰਮ ਤੋਂ ਇਨਸਾਨ ਦੂਰ ਹੋ ਰਿਹਾ, ਚਾਹੇ ਉਹ ਰਾਗੀ ਨੇ, ਚਾਹੇ ਪ੍ਰਚਾਰਕ ਨੇ, ਚਾਹੇ ਢਾਡੀ ਨੇ, ਸਾਰੀ ਗੇਮ ਪੈਸੇ ਦੀ ਹੈ।
ਹੂੰ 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 ਪੈਸੇ ਦੀ ਗੇਮ ਹੋ ਗਈ।
ਮਤਲਬ ਜੇ ਤੇ ਪੈਸੇ ਦੇ ਦੋ ਤੇ ਤੁਹਾਡੀ ਬੱਲੇ ਬੱਲੇ ਕਰੀ ਜਾਣੀ ਆ, ਤੇ ਮਤਲਬ ਇਹ ਪੈਸੇ ਨੂੰ ਪਾਸੇ ਰੱਖ ਕੇ ਸਾਨੂੰ ਜਿੰਨਾ ਚਿਰ ਮਤਲਬ ਇਨਸਾਨ ਜਿਹੜੇ ਪੈਸੇ ਨੂੰ ਪਾਸੇ ਰੱਖ ਕੇ ਨਹੀਂ ਵੇਖਦੇ, ਓਨਾ ਚਿਰ ਫਿਰ ਇਹੋ ਕੰਮ ਹੋਏਗਾ ਜੀ।
ਹਾਂ, ਬੱਲੇ ਬੱਲੇ। ਆਹ ਹੂੰ ਹੂੰ ਇਹੋ ਹੀ ਕੰਮ ਹੋਏਗਾ।
ਹਾਂਜੀ,
ਇੱਕ ਅਖੀਰ ਤੇ ਮੈਸੇਜ ਉਹਨਾਂ ਲੋਕਾਂ ਨੂੰ ਵੀ ਕਿ ਗੁਰਬਾਣੀ ਦਾ ਵਿਰੋਧ ਸਹੀ ਹੈ ਜਾਂ ਆਪਸ ਵਿੱਚ ਖੇਬੜਨਾ ਸਹੀ ਹੈ? ਇੱਕ ਕਹਿੰਦਾ ਨਹੀਂ ਚੁਪਹਿਰਾ ਨਹੀਂ ਕੱਟਣਾ ਚਾਹੀਦਾ, ਦੂਜਾ ਕਹਿੰਦਾ ਸਾਡਾ ਅੰਮ੍ਰਿਤ ਵੇਲਾ ਖਾ ਲੈਣਾ ਇਹਨਾਂ ਚੁਪਹਿਰੇ ਦੇ ਨਾਂ ਤੇ, ਹੈਨਾ। ਕੋਈ ਕਹਿੰਦਾ ਪ੍ਰਭਾਤ ਫੇਰੀਆਂ ਨਹੀਂ ਜਾਣਾ ਚਾਹੀਦਾ, ਦੂਜਾ ਕਹਿੰਦਾ ਪਕੌੜੇ ਨਾ ਵੰਡੋ ਤੇ ਪ੍ਰਭਾਤ ਫੇਰੀਆਂ ਆਪੇ ਬੰਦ ਹੋ ਜਾਣੀਆਂ। ਦੱਸੋ ਇਹ ਗੱਲਾਂ ਜਾਇਜ਼ ਹੈਗੀਆਂ ਨੇ ਪੰਥ ਦੇ ਵਿੱਚ?
ਵੇਖੋ ਜੀ, ਜੇ ਤੇ ਆਪਾਂ ਪਹਿਲਾਂ ਗੱਲ ਕੀਤੀ ਵੀ ਜੇ ਤੇ ਮਕਸਦ ਸਾਡਾ ਰਾਮ ਨਾਮ ਲੈਣ ਦਾ ਵਾ, ਪਰਮੇਸ਼ਰ ਦਾ ਨਾਮ ਲੈਣ, ਜੇ ਤੇ ਜੇ ਨਾਮ ਮਿਲਦਾ ਫਿਰ ਤੇ ਠੀਕ ਆ।
ਹਾਂ ਹਾਂ ਠੀਕ ਹੈ।
ਜੇ ਇਹਨਾਂ ਚੀਜ਼ਾਂ ਨਾਲ, ਇਹਨਾਂ ਕਰਮਾਂ ਨਾਲ ਪਰਮੇਸ਼ਰ ਦਾ ਨਾਮ ਨਹੀਂ ਸਾਨੂੰ ਹਾਸਲ ਹੋ ਰਿਹਾ, ਸਾਡੇ ਜੀਵਨ ਦੇ ਵਿੱਚ ਚੰਗੇ ਗੁਣ ਨਹੀਂ ਆ ਰਹੇ, ਤੇ ਫਿਰ ਇਹਨਾਂ ਚੀਜ਼ਾਂ ਦਾ ਮੈਂ ਸਮਝਦਾ ਵੀ ਜਿਵੇਂ ਮਹਾਰਾਜ ਨੇ ਆਖਿਆ ਸਭ ਫੋਕਟ ਨਿਸ਼ਚੋ ਕਰਮੰ, ਠੀਕ ਹੈ ਨਾ?
ਹੂੰ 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 ਹੂੰ
ਜਿਹੜੇ ਕਿਉਂਕਿ ਜਿਹੜੇ ਝੂਠ ਬੋਲਣ ਵਾਲੇ ਇਨਸਾਨ ਹੁੰਦੇ ਨੇ, ਮਹਾਰਾਜ ਕਹਿੰਦੇ ਮੁੱਖ ਝੂਠ ਵਿਭੂਖਣ ਸਾਰੰਗ।
ਵਾਹ।
ਉਹ ਮੂੰਹ ਤੋਂ ਝੂਠ ਇਸ ਤਰ੍ਹਾਂ ਬੋਲਦੇ ਨੇ ਜਿਵੇਂ ਮਲੰਮੇ ਦੇ ਗਹਿਣੇ, ਬੜਾ ਸ਼ਿੰਗਾਰ ਕੇ ਪਤਾ ਹੀ ਨਹੀਂ ਲੱਗਣ ਦਿੰਦੇ ਸੱਚ ਕੀ ਹੈ, ਝੂਠ ਨੂੰ ਵੀ ਸੱਚ ਬਣਾ ਦਿੰਦੇ।
ਹੂੰ ਝੂਠ ਨੂੰ ਵੀ ਸੱਚ ਬਣਾ ਦਿੰਦੇ, ਬਿਲਕੁਲ।
ਐਡੇ ਸ਼ਰਾਰਤੀ ਲੋਕ ਵੀ ਆ, ਇਹ ਅੱਜ ਦੇ ਨਹੀਂ, ਪਹਿਲਾਂ ਤੋਂ ਹੀ ਆ ਜੀ।
ਸ਼ਰਾਰਤੀ ਲੋਕ ਹੈ, ਸਹੀ ਹੈ।
ਮੁੱਖ ਝੂਠ ਵਿਭੂਖਣ ਸਾਰੰਗ।
ਹੂੰ
ਇਸ ਵਾਸਤੇ ਆਪਾਂ ਨੂੰ ਚਾਹੀਦਾ ਵਾ ਵੀ ਜੇ ਤੇ ਆਪਣੇ ਕੀਤੇ ਕਰਮਾਂ ਚੋਂ ਮਤਲਬ ਆਪਣਾ ਜੀਵਨ ਉੱਚਾ ਹੋ ਰਿਹਾ ਹੈ ਫਿਰ ਤੇ ਮੁਬਾਰਕ ਹੈ, ਤੇ ਜੇ ਆਪਾਂ ਮਤਲਬ ਕਿ ਪ੍ਰਭਾਤ ਫੇਰੀ ਚੋਂ ਪਕੌੜੇ ਖਾ ਕੇ ਆ ਗਏ, ਤੇ ਜਿਵੇਂ ਤੁਸੀਂ ਗੱਲ ਕੀਤੀ ਆ ਵੀ ਜਿਸ ਤਰ੍ਹਾਂ ਵੀ ਲਾ ਲਓ ਤੁਸੀਂ, ਹਨਾ ਹਾਂਜੀ
ਹੂੰ ਹੂੰ ਹਾਂ ਹਾਂ ਵੀ ਮਤਲਬ ਵੀ ਜਿੱਥੇ ਸਿਮਰਨ ਦੀ ਗੱਲ ਹੁੰਦੀ ਹੈ ਉੱਥੇ ਜਾਣ ਦਾ ਕੋਈ ਇਤਰਾਜ਼ ਨਹੀਂ।
ਹਾਂਜੀ, ਉੱਥੇ ਜਾਣ ਦਾ ਕੋਈ ਇਤਰਾਜ਼ ਨਹੀਂ ਹੋਣਾ। ਕੱਲ ਤੁਸੀਂ ਵੇਖਦੇ ਆਪਾਂ ਜਾਂਦੇ ਆ ਸ਼ਹੀਦੀ ਦਿਹਾੜਿਆਂ ਤੇ, ਉੱਥੇ ਰਾਹ ਦੇ ਵਿੱਚ ਲੋਕ ਆ ਕੇ ਕੀ ਕਰੀ ਜਾਂਦੇ, ਉੱਥੇ ਬੜੇ ਲੰਗਰ ਸੀ, ਪਕੌੜਿਆਂ ਦਾ ਲੰਗਰ, ਜਲੇਬਾਂ ਦਾ ਲੰਗਰ।
ਹਾਂ ਹੂੰ
ਤੁਸੀਂ ਲੰਗਰ ਖਾਣ ਗਏ ਉੱਥੇ?
ਬਿਲਕੁਲ
ਲੰਗਰਾਂ ਦੀ ਗੱਲ ਕਰ, ਗੁਰੂ ਸਾਹਿਬ ਸਾਡੇ ਤੋਂ ਆਪਣਾ ਪਰਿਵਾਰ ਵਾਰ ਗਏ, ਅਸੀਂ ਪਕੌੜਿਆਂ ਜਲੇਬਾਂ ਜੀ ਬਦਾਮਾਂ ਦੇ ਦੁੱਧ ਪੀਣ 'ਚ ਹੀ ਉਲਝ ਗਏ।
ਸਹੀ ਹੈ। ਹਾਂ
ਉੱਥੇ ਜਾਣਾ ਖੰਡੇ ਦੀ ਪਹੁਲ ਲੈਣ ਸੀ, ਪਰ ਅੱਜ ਲੋਕ ਵੇਖੋ ਕੀ ਕਰਦੇ ਆ, ਉੱਥੋਂ ਜਾਂ ਤੇ ਪਕਾਨੇ ਲੈ ਆਉਂਦੇ ਆ, ਜਾਂ ਉੱਚੇ ਪਹਾੜਾਂ ਤੇ ਫੋਟੋਆਂ ਲਵਾ ਆਉਂਦੇ ਆ, ਤੇ ਜਾਂ ਆਪਣਾ ਟਰੈਕਟਰਾਂ ਤੇ ਵੱਡੇ ਵੱਡੇ ਡੀਜੇ ਲਾ ਕੇ, ਬੂਫਰ ਲਾ ਕੇ, ਫੁਕਰਪੁਣਾ ਕਰਕੇ ਵੇਖੋ ਲੋਕ ਕੀ ਕਰ ਰਹੇ, ਮਜ਼ਾਕ ਬਣਾ ਰਹੇ ਆ, ਹਨਾ।
ਸਹੀ ਗੱਲ। ਆਹ ਬਿਲਕੁਲ ਸਹੀ ਹੈ। ਹੂੰ ਹੂੰ ਅੱਜ ਕੱਲ ਅਖੀਰ ਦੇ ਵਿੱਚ ਇੱਕ ਮੈਸੇਜ ਉਹਨਾਂ ਸਿੱਖਾਂ ਨੂੰ ਜਿਹੜੇ ਮਨਮੱਤਾਂ ਕਰਦੇ ਨੇ ਜਾਂ ਜਿਹੜੇ ਗੁਰਬਾਣੀ ਤੋਂ ਟੁੱਟ ਰਹੇ ਨੇ, ਉਹਨਾਂ ਨੂੰ ਉਡੀਕਣਾ ਵੀ ਆਜੋ, ਗੁਰੂ ਸਾਹਿਬ ਉਡੀਕ ਰਹੇ।
ਹਾਂਜੀ, ਵੇਖੋ ਜੀ, ਜਿਹੜੇ ਤੇ ਸਿੱਖ ਆ ਉਹ ਮਨਮਤ ਨਹੀਂ ਕਰਦੇ, ਜਿਹੜੇ ਤੇ ਗੁਰਬਾਣੀ ਨਾਲ ਜੁੜੇ ਮੇਰੇ ਵੀਰ ਭਰਾ ਉਹ ਤੇ ਚਲੋ ਪਹਿਲਾਂ ਹੀ ਜੁੜੇ, ਉਹਨਾਂ ਨੂੰ ਤੇ ਆਖਣ ਦੀ, ਤੇ ਜਿਹੜੇ ਵੀਰ ਭਰਾ ਭੁੱਲੇ ਆ ਉਹਨਾਂ ਨੂੰ ਇਹ ਮੈਸੇਜ ਆ ਵੀ ਜਿਹੜੇ ਚੰਗੇ ਗੁਰਸਿੱਖ ਆ, ਜਿਹੜੇ ਗੁਰਬਾਣੀ ਆਪ ਪੜ੍ਹਦੇ ਨੇ, ਉਹਨਾਂ ਦਾ ਜੀਵਨ ਚੰਗਾ ਹੈ, ਉਹਨਾਂ ਤੋਂ ਆਪਾਂ ਨੂੰ ਮਤਲਬ ਗੁਰਬਾਣੀ ਦੀ ਸਿੱਖਿਆ ਲੈਣ ਦੀ ਲੋੜ ਹੈ ਵੀ ਭਾਈ ਸਾਹਿਬ ਜੀ ਸਾਡੇ ਤੇ ਵੀ ਅਰਦਾਸ ਕਰੋ ਵੀ ਸਾਨੂੰ ਵੀ ਸਿੱਖੀ ਜੀਵਨ ਮਿਲੇ, ਸਾਨੂੰ ਵੀ ਗੁਰਬਾਣੀ ਦੀ ਸੰਥਿਆ ਕਰਾਓ, ਸਾਨੂੰ ਵੀ ਗੁਰਬਾਣੀ ਦੇ ਅਰਥ ਦੱਸੋ, ਸਾਨੂੰ ਵੀ ਸਮਝਾਓ।
ਹਾਂ ਹਾਂ ਕਹਿਣ ਦੀ ਲੋੜ ਹੀ ਨਹੀਂ। ਹੂੰ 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 ਸਾਨੂੰ ਵੀ ਜੀ ਜਾਂਚ ਆ। ਹਾਂ ਹੂੰ ਹੂੰ
ਇਸ ਚੀਜ਼ ਦੀ ਬੈਠ ਅੱਜ ਤੁਸੀਂ ਵੇਖ ਲਓ ਵੀ ਆਪਾਂ ਆਖ ਦਈਏ ਨਾ ਟਰਾਲੀ ਚੱਲੀ ਆ ਜੀ ਫਲਾਣੇ ਤੀਰਥ ਤੇ, ਤੇ ਟਰਾਲੀ ਭਰ ਜਾਂਦੀ ਹੈ, ਉਹ ਪਸਲੀਆਂ ਵੀ ਸਾਡੀਆਂ ਦੁੱਖਣ ਲੱਗ ਪੈਂਦੀਆਂ ਨੇ, ਤੇ ਅਸੀਂ ਲੰਗਰ ਖਾ ਕੇ ਘਰਾਂ ਨੂੰ ਆ ਜੰਨੇ ਆ।
ਹੂੰ ਆ ਭਰ ਜਾਂਦੀ ਹੈ। ਬਿਲਕੁਲ ਬਿਲਕੁਲ।
ਮਤਲਬ ਉਹ ਇਕੱਠ ਆਪਾਂ ਨੂੰ ਗੁਰਦੁਆਰਾ ਸਾਹਿਬ ਬੈਠ ਕੇ, ਪਿੰਡ ਦੇ ਗੁਰਦੁਆਰਾ ਸਾਹਿਬ ਬੈਠ ਕੇ ਉੱਥੇ ਚੰਗੇ ਵਿਦਵਾਨ ਨੂੰ ਸੱਦ ਕੇ ਗੁਰਬਾਣੀ ਸਮਝਣੀ ਚਾਹੀਦੀ।
ਹੂੰ ਸਮਝਣੀ ਚਾਹੀਦੀ। ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਗੱਲ ਕਰਨ।
ਮਿਹਰਬਾਨੀ।
ਸੋ ਇਹ ਸਨ ਵੀਰ ਹਰਦਿਆਲ ਸਿੰਘ ਜੀ, ਸਿੱਖ ਪ੍ਰਚਾਰਕ ਨੇ, ਤੇ ਅਸੀਂ ਅੱਜ ਕੋਸ਼ਿਸ਼ ਕੀਤੀ ਹੈ ਕਿ ਜਿਹੜਾ ਆਪਸ ਵਿੱਚ ਸਿਰ ਸਿਰ ਅੜਾਉਣ ਵਾਲੀ ਗੱਲਬਾਤ ਹੈ ਨਾ, ਉਹ ਤੋਂ ਸੰਕੋਚ ਕਰੀਏ। ਤੇ ਗੁਰਬਾਣੀ ਬਹੁਤ ਵੱਡੀ ਦਾਤ ਹੈ ਸਾਡੇ ਗੁਰੂ ਸਾਹਿਬਾਂ ਦੀ, ਜੋ ਸਾਡੇ ਗੁਰੂ ਸਾਹਿਬਾਂ ਨੇ ਸਾਨੂੰ ਬਖਸ਼ਿਸ਼ ਕੀਤੀ ਹੈ, ਤੇ ਉਸ ਗੁਰਬਾਣੀ ਨੂੰ ਸਮਝਣਾ, ਵਿਚਾਰਨਾ ਕਿਸੇ ਵੀ ਤਰੀਕੇ ਨਾਲ, ਜੇ ਗੁਰ ਪ੍ਰਸਾਦ ਕਿਤੇ ਮਿਲਦਾ ਤੇ ਉਹ ਲੈ ਲੈਣਾ ਚਾਹੀਦਾ। ਤੇ ਜ਼ਰੂਰ ਸਾਡੇ ਜਿਹੜੇ ਵਿਦਵਾਨ ਉਹਨਾਂ ਨੂੰ ਵੀ ਅਸੀਂ ਗੁਜ਼ਾਰਿਸ਼ ਕਰਾਂਗੇ ਵੀ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਨਾਲੋਂ ਗੁਰਬਾਣੀ ਦਾ ਪ੍ਰਚਾਰ ਵੱਧ ਕੀਤਾ ਜਾਵੇ ਤੇ ਇੱਕ ਦੂਜੇ ਦੀਆਂ ਬੁਰਾਈਆਂ ਜਿਹੜੀਆਂ ਉਹਨਾਂ ਨੂੰ ਘੱਟ ਕੀਤਾ ਜਾਵੇ, ਤਾਂ ਜੋ ਕਿਸੇ ਨਾ ਕਿਸੇ ਤਰੀਕੇ ਜਿਹੜੇ ਆ ਸੰਗਤ ਨੂੰ ਅਸੀਂ ਜੋੜ ਸਕੀਏ, ਕਿਉਂਕਿ ਪਹਿਲਾਂ ਹੀ ਸਿੱਖੀ ਦਾ ਘਾਣ ਜਿਹੜਾ ਵਾ ਉਹ ਬਹੁਤ ਹੋ ਰਿਹਾ। ਕਿਸੇ ਦੀ ਲਕੀਰ ਛੋਟੀ ਕਰਨੀ ਹੋਵੇ ਤੇ ਆਪਣੀ ਲਕੀਰ ਨੂੰ ਵੱਡਿਆਂ ਕਰਨ ਦੀ ਜ਼ਰੂਰਤ ਹੈ। ਅੱਜ ਸਾਡੇ ਹਰ ਇੱਕ ਪ੍ਰਚਾਰਕ ਨੂੰ ਜ਼ਰੂਰਤ ਹੈ ਕਿ ਵੱਧ ਤੋਂ ਵੱਧ ਆਪਣੇ ਲੋਕਾਂ ਨੂੰ ਜੋੜਨ ਦੀ ਕੋਸ਼ਿਸ਼ ਕਰੀਏ, ਚਾਹੇ ਕੋਈ ਵੀ ਤਰੀਕਾ ਹੋਵੇ ਗੁਰਬਾਣੀ ਨੂੰ ਸਮਝਣ ਦਾ ਤੇ ਸਮਝਾਉਣ ਦਾ। ਸੋ ਅੱਜ ਦੀ ਵੀਡੀਓ ਦੇ ਵਿੱਚ ਐਵੇਂ ਇੰਨਾ ਹੀ। ਵੇਖਦੇ ਰਹੋ Surkhab Tv. ਧੰਨਵਾਦ।